ਪੰਜਾਬ ਨੈਸ਼ਨਲ ਬੈਂਕ ਵਿੱਚ ਲੱਖਾਂ ਰੁਪਏ ਜਮ੍ਹਾਂ ਕਰਵਾਉਣ ਆਈ ਇੱਕ ਬਜ਼ੁਰਗ ਮਹਿਲਾ ਦੇ ਥੈਲੇ ਵਿੱਚੋਂ ਕਿਸੇ ਅਗਿਆਤ ਚੋਰ ਨੇ ਮਹਿਲਾ ਦੇ ਥੈਲੇ ਨੂੰ ਬਲੇਡ ਨਾਲ ਕੱਟ ਕੇ ਉਸ ਵਿੱਚੋਂ ਲੱਖਾਂ ਰੁਪਏ ਕੱਢ ਲਏ ਤੇ ਮੌਕੇ ਤੋਂ ਫਰਾਰ ਹੋ ਗਿਆ। ਘਟਨਾ ਦਾ ਪਤਾ ਉਸ ਵੇਲੇ ਲੱਗਿਆ ਜਦ ਮਹਿਲਾ ਪੈਸੇ ਜਮ੍ਹਾਂ ਕਰਵਾਉਣ ਲੱਗੀ ਤੇ ਇੱਧਰ ਬੈਂਕ ਅਧਿਕਾਰੀਆਂ ਨੇ ਇਸ ਦੀ ਜਾਣਕਾਰੀ ਸਿਟੀ ਵਨ ਪੁਲਿਸ ਨੂੰ ਦੇ ਦਿੱਤੀ ਹੈ, ਜਿਸ ਤੇ ਪੁਲਿਸ ਸੀਸੀਟੀਵੀ ਦੇ ਆਧਾਰ ਤੇ ਜਾਂਚ ਕਰ ਰਹੀ ਹੈ। ਬੈਂਕ ਅਧਿਕਾਰੀਆਂ ਨੇ ਜਦੋਂ ਪੁਲਿਸ ਨੂੰ ਸੀਸੀਟੀਵੀ ਫੁਟੇਜ ਦਿੱਤੀ ਤਾਂ ਉਸ ਵਿੱਚ ਇੱਕ ਲੜਕਾ, ਜਿਸ ਨੇ ਮਾਸਕ ਲਗਾ ਰੱਖਿਆ ਸੀ, ਮਹਿਲਾ ਦੇ ਪਿੱਛੇ ਖੜਾ ਦਿਖਾਈ ਦੇ ਰਿਹਾ ਹੈ ਤੇ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋ ਗਿਆ। ਉੱਥੇ ਹੀ ਮੌਕੇ ਤੇ ਪੁੱਜੀ ਪੁਲਿਸ ਗੰਭੀਰਤਾ ਨਾਲ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਭਿੰਦਰ ਕੌਰ।
ਕਿੱਥੇ ਰਹਿੰਦੇ ਕਿੱਧਰ ਹੋ ਜੀ?
ਨਵੀਂ ਆਬਾਦੀ, ਕੰਧ ਵਾਲਾ ਰੋਡ।
ਅੱਛਾ, ਕੀ ਪਤੀ ਦਾ ਕੀ ਨਾਂ ਹੈ?
ਹਬਲਜੀਤ ਸਿੰਘ।
ਕੀ ਗੱਲ ਕੀ ਹੋਈ ਸੀ ਜੀ ਅੱਜ? ਕਿੰਨੇ ਕੁ ਵਜੇ ਗਏ ਸੀ ਤੁਸੀਂ ਬੈਂਕ?
ਬੈਂਕ ਅਸੀਂ ਗਿਆਰਾਂ ਕੁ ਵਜੇ ਗਏ ਆ ਮੇਰੇ ਖਿਆਲ ਇੱਥੋਂ, ਅਹ, ਪੌਣੇ ਕੁ ਗਿਆਰਾਂ ਗਏ ਸ਼ਾਇਦ ਤਾਂ।
ਅੱਛਾ ਜੀ।
ਦੇਖਿਆ ਨਹੀਂ ਟਾਈਮ।
ਕੀ ਗੱਲ ਕੀ ਹੋਈ ਸੀ?
ਗੱਲ ਬਸ ਇਹ ਇਹ ਵੋਚਰ ਕਹਿੰਦੇ ਮੈਂ ਭਰ ਲਵਾਂ।
ਅੱਛਾ ਜੀ।
ਤੇ ਸਾਡੇ ਕੋਲ ਹੈਗਾ ਸੀ ਢਾਈ ਲੱਖ ਰੁਪਈਆ ਸੀ।
ਠੀਕ ਹੈ ਜੀ।
ਮਤਲਬ ਆਇਆ ਹੋਇਆ ਸੀ ਠੇਕਾ ਵਗੈਰਾ।
ਠੀਕ ਹੈ ਜੀ।
ਕੋਈ ਬਾਗ ਦੇ ਪੈਸੇ ਪੂਸੇ ਦੇ ਵਿੱਚ ਵਿੱਚ ਬੂਟੇ ਬਾਟੇ ਵੇਚੇ ਸੀ।
ਠੀਕ ਹੈ ਜੀ।
ਤੇ ਉਹ ਇਹ ਥੋੜਾ ਜਿਹਾ ਉਹ ਇਸ ਗੱਲ ਤੋਂ ਕਹਿ ਕਹਿੰਦੇ ਵੀ ਚੱਲ ਇਹ ਦੋਵਾਂ ਨਾਲ ਦੋਵਾਂ ਨਾਲ ਤੇ ਕਰਾ ਲਿਓ, ਉਤਰਾ ਪੈਸੇ ਲੱਗਦੇ ਆ ਦੋ ਸੌ ਰੁਪਈਆ ਪਤਾ ਨਹੀਂ।
ਠੀਕ ਹੈ ਜੀ।
ਕਹਿੰਦਾ ਮੈਂ ਵੋਚਰ ਭਰ ਲਵਾਂ ਤੇ ਉਹ ਲ- ਉੱਥੇ ਮੈਂ ਲਿਫਾਫੇ 'ਚ ਹੀ ਕੱਢੇ ਕੋਲੇ ਦੋ ਕਾਪੀਆਂ।
ਹੂੰ, ਅੱਛਾ ਜੀ।
ਤੇ ਦੋਨੋਂ ਹੀ ਦੂਜਾ ਉਹਨਾਂ ਨੇ ਵੀ ਆਹ ਜਦੋਂ ਮੈਂ ਮੈਡਮ ਨੂੰ ਫੜਾਤੀਆਂ, ਮੈਂ ਅਜੇ ਪਰਚੀ ਤੇ ਲਈ ਨਹੀਂ, ਤੇ ਉਦੋਂ ਮੈਂ ਆਹ ਇਸ ਹੱਥ 'ਚ ਐਂ ਕਰਕੇ ਲਾਇਆ ਹੋਇਆ ਸੀ ਲਿਫਾਫਾ ਹੀ।
ਠੀਕ ਹੈ। ਹੂੰ।
ਉਹ ਹੇਠ ਇੱਕ ਟੱਕ ਮਾਰਿਆ ਉਹਨਾਂ ਨੇ, ਪਤਾ ਨਹੀਂ ਬਲੇਟ ਨਾਲ ਮਾਰਿਆ ਤਾਂ।
ਨਹੀਂ, ਤੁਸੀਂ ਇੱਕ ਲੱਖ ਰੁਪਏ ਜਮ੍ਹਾਂ ਕਰਾ ਚੁੱਕੇ ਸੀ?
ਹਾਂ, ਇੱਕ ਇੱਕ ਲੱਖ ਫੜਾਤਾ ਸੀ ਮੈਡਮ ਨੂੰ ਮੈਂ।
ਅੱਛਾ, ਮਤਲਬ ਡੇਢ ਲੱਖ ਕੋਈ ਮਤਲਬ ਕਟਿੰਗ ਕਰਕੇ ਲੈ ਗਿਆ ਕੋਈ।
ਹਾਂ, ਕਟਿੰਗ ਕਰਕੇ ਲੈ ਗਿਆ।
ਪੁਲਿਸ ਨੂੰ ਦਰਖਾਸਤ ਦੇ ਦਿੱਤੀ ਜੀ?
ਹਾਂਜੀ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਜੀ?
ਕਾਰਵਾਈ ਦੀ ਮੰਗ ਤਾਂ ਜੇ ਇਨਸਾਫ ਮੁਲਾ ਵੀ ਮੁਲਾਜ਼ਮ ਦਿਵਾਉਣਗੇ ਤੇ ਉਹੀ ਸੋਚਦੇ ਪਏ, ਹੋਰ ਕੀ ਕਾਰਵਾਈ ਕਰ ਸਕਦੇ ਆਪਾਂ ਤਾਂ ਹੁਣ ਜਦੋਂ ਆਪਾਂ ਨੂੰ ਉੱਥੇ ਕੋਈ ਪਛਾਣ ਨਹੀਂ, ਕੋਈ ਕੁਛ ਨਹੀਂ।
ਕੋਈ ਪਛਾਣ ਨਹੀਂ ਗਈ ਉਹਨਾਂ ਦੀ? ਹੈਂ?
ਹਾਂਜੀ, ਆਪਾਂ ਨੂੰ ਤੇ ਇਹ ਵੀ ਫਿਰ ਉਹ ਕੈਮਰੇ ਕੱਢਿਆ ਉੱਥੇ ਉੱਥੇ ਮੁਲਾਜ਼ਮਾਂ ਨੇ ਕੱਢਿਆ ਸੀ ਤੇ ਵਿੱਚ ਆਈ ਜਾਂਦੀ ਸਾਰਾ ਵੀ, ਚਲੋ ਜਿਵੇਂ ਉਹਨਾਂ ਨੂੰ ਪਤਾ, ਆਪਾਂ ਨੂੰ ਤਾਂ ਸਾਨੂੰ ਤਾਂ ਕੀ ਪਤਾ।
ਠੀਕ ਹੈ।
ਹਾਂਜੀ।
जी, आज आज सुबह साढ़े दस बजे की घटना है। काफ़ी रश था, पेंशन का भी भीड़ था काफ़ी और सारे हमारे स्टाफ अपने सीट पे काम कर रहे थे। एक महिला तभी ढाई लाख रुपए जमा कराने आई, हरविंदर कौर के नाम से महिला थी और उन्होंने उसमें से डेढ़ लाख जमा एक लाख जमा करा दिया था और डेढ़ लाख और जमा कराना था उनको।
जी।
मीनवाइल कोई उपद्रवी टाइप के लोग आए और उनके जो भी मास्क लगा के आए थे अंदर और उनका जो बैग था उसको ब्लेड मार के जो डेढ़ लाख था वो निकाल लिया और फिर फरार हो गया यहाँ से।
कि पुलिस को कोई उपलब्ध करवाया आपने जी?
हाँ, उसको तुरंत हमने फिर पुलिस को इन्फॉर्म किया। पुलिस वाले का काफ़ी कोऑपरेशन रहा। वो आए अपने ब्रांच में, उन्होंने पूरा सीसीटीवी छानबीन किया, सीसीटीवी फुटेज भी निकाल के गए और वो उस पर कार्रवाई भी कर रहे हैं। और उन्होंने फिर कस्टमर को भी बोला कि थाने आके रिपोर्ट दर्ज करा दे और उन्होंने जाके करवाया भी। आगे ये मामला पुलिस देख रही है और उन्होंने आश्वासन दिया है कि जल्दी इसका निदान करके वो गए।
ਅੱਜ ਸਵੇਰ ਇੱਕ ਰਵਿੰਦਰ ਕੌਰ ਨਾਂ ਦੀ ਲੇਡੀਜ਼ ਡੇਢ ਲੱਖ ਰੁਪਏ ਲੈ ਕੇ ਬੈਂਕ ਤੋਂ ਜਮ੍ਹਾਂ ਕਰਾਉਣ ਗਈ ਸੀ। ਪਿੱਛੋਂ ਕੋਈ ਅਣਪਛਾਤਾ ਵਿਅਕਤੀ ਆਇਆ, ਜਿਹਨੇ ਉਹਦੇ ਬੈਗ ਦੇ ਵਿੱਚ ਬਲੇਡ ਮਾਰ ਕੇ ਉਹਦੇ ਪੈਸੇ ਚੋਰੀ ਕਰਕੇ ਲੈ ਗਿਆ। ਉਹਨੂੰ ਦਰਖਾਸਤ ਦਿੱਤੀ ਹੈ, ਕਾਰਵਾਈ ਕਰ ਰਹੇ ਹਾਂ ਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਖੰਗਾਲ ਰਹੇ ਹਾਂ ਤੇ ਜਲਦੀ ਜਲਦੀ ਦੋਸ਼ੀ ਫੜ ਕੇ ਬਣਦੀ ਸਜ਼ਾ ਦਿੱਤੀ ਜਾਊ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।